ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਡੋਰਾ ਆਪਣੇ ਘਰ ਵਾਪਸ ਆ ਗਈ। ਅੰਮਾ ਵੀ ਉਹਨਾਂ ਦੇ ਘਰ ਹੀ ਸੀ। ਉਹ ਆਪਣੇ ਪੋਤੇ ਨੂੰ ਖਿਡਾ ਰਹੀ ਸੀ। ਸੀਮਾ ਤੇ ਮੰਗਲ ਆਪਣੀ ਬੇਟੀ ਨਾਲ ਮੰਦਰ ਗਏ ਹੋਏ ਸੀ। ਡੋਰਾ ਨੂੰ ਉਦਾਸ ਦੇਖ ਉੱਥੇ ਬੈਠੀ ਅੰਮਾ ਨੇ ਪੁੱਛਿਆ ਕਿ ਉਸ ਨੇ ਲਾਡੋ ਬਾਰੇ ਦੱਸਿਆ। ਅੰਮਾ: ਕੋਈ ਨਾ, ਫਿਕਰ ਨਾ ਕਰ, ਲੱਭ ਜਾਵੇਗੀ। ਜਿਹੜੇ ਉਹ ਰਸਤੇ ਉਹ ਹੀਰੇ ਢੋਂਦੇ ਸੀ, ਉਸੇ 'ਤੇ ਹੀ ਜਾਓ, ਕੀ ਪਤਾ ਕੁਝ ਮਿਲ ਜਾਵੇ। ਡੋਰਾ ਬੋਲੀ, ਹਾਂ ਅੰਮਾ, ਸਹੀ ਕਿਹਾ, ਬਸ ਉਹ ਠੀਕ-ਠਾਕ ਹੋਵੇ। ਡੋਰਾ ਨੇ ਲੜਕੇ ਨੂੰ ਖੇਡ ਦੇ ਕੇ ਪੁੱਛਿਆ ਕਿ ਲੜਕੀ ਕਿੱਥੇ ਹੈ, ਉਹ ਨਹੀਂ ਆਈ ਖੇਡਣ? ਅੰਮਾ ਬੋਲੀ, ਉਹ ਤਾਂ ਆਪਣੇ ਮਾਂ-ਪਿਓ ਨਾਲ ਮੰਦਰ ਗਈ ਹੈ। ਇਸ ਨੂੰ ਬਾਹਰ ਨਿਕਲਣਾ ਘੱਟ ਹੀ ਪਸੰਦ ਹੈ ਤਾਂ ਮੈਂ ਇੱਧਰ ਲੈ ਆਈ। ਉਹ ਘੁੰਮ ਕੇ ਰਾਜ਼ੀ ਹੈ ਤਾਂ ਨਾਲ ਚਲੀ ਗਈ। ਡੋਰਾ ਬੋਲੀ, ਚਲੋ ਵਧੀਆ, ਉਹਨਾਂ ਨੂੰ ਵੀ ਸੁੱਖ ਹੋਇਆ। ਇੰਨੇ ਡੋਰਾ ਦੀ ਮਾਂ ਉੱਥੇ ਉਹਨਾਂ ਲਈ ਚਾਹ ਲੈ ਕੇ ਆ ਗਈ। ਉਹ ਦੋਵੇਂ ਚਾਹ ਪੀਣ ਲੱਗੀਆਂ। ਚਾਹ ਪੀ ਕੇ ਡੋਰਾ ਉੱਥੇ ਹੀ ਕੁਝ ਸਮਾਂ ਆਰਾਮ ਕਰਨ ਲਈ ਲੇਟ ਗਈ। ਕੁਝ ਸਮੇਂ ਬਾਅਦ ਇੰਨੇ ਬਾਹਰ ਹੇਮਾ ਤੇ ਕੁੰਵਰ ਵੀ ਆ ਗਏ। ਗੱਡੀ ਦਾ ਹਾਰਨ ਵੱਜਿਆ ਤਾਂ ਡੋਰਾ ਉਹਨਾਂ ਕੋਲੇ ਚਲੀ ਗਈ। ਉਸ ਨੇ ਵਿੱਚ ਬੈਠਦਿਆਂ ਹੀ ਉਹਨਾਂ ਨੂੰ ਅੰਮਾ ਦੇ ਸੁਝਾਅ ਬਾਰੇ ਦੱਸਿਆ। ਹੇਮਾ ਨੇ ਕੁੰਵਰ ਨੂੰ ਉੱਧਰ ਹੀ ਚੱਲਣ ਲਈ ਕਿਹਾ। ਪੁਲਿਸ ਨੇ ਸ਼ਹਿਰ ਵਿੱਚ ਆਪਣਾ ਕੰਮ ਸ਼ੁਰੂ ਕਰ ਦਿੱਤਾ। ਡੋਰਾ ਦੀ ਮਾਂ ਨੇ ਕਿਹਾ ਕਿ ਕੁੰਵਰ ਤੇ ਹੇਮਾ ਬਾਹਰੋਂ ਹੋਈ ਕਿਉਂ ਮੁੜ ਗਏ, ਘਰ ਨਹੀਂ ਆਏ, ਇੰਨਾ ਕੀ ਜ਼ਰੂਰੀ ਕੰਮ ਪੈ ਗਿਆ? ਅੰਮਾ ਨੇ ਡੋਰਾ ਦੀ ਮਾਂ ਨੂੰ ਕਿਹਾ ਕਿ ਉਹਨਾਂ ਨੂੰ ਕੋਈ ਕੰਮ ਹੋਵੇਗਾ, ਮੁੜਦੇ ਹੋਏ ਆ ਜਾਣਗੇ। ਫਿਰ ਉਹ ਆਪਸ ਵਿੱਚ ਬੈਠ ਕੇ ਆਪਣੀਆਂ ਗੱਲਾਂ ਕਰਨ ਬੈਠ ਗਈਆਂ। ਉਹ ਉਵੇਂ ਹੀ ਜੰਗਲ ਵੱਲ ਚੱਲ ਪਏ। ਜੰਗਲ ਵਾਸੀਆਂ ਕੋਲੋਂ ਲੰਘਦਿਆਂ ਝੁੱਗੀਆਂ ਵਾਲੀ ਜਗ੍ਹਾ ਨੂੰ ਪਾਰ ਕਰ ਉਹ ਉਸੇ ਸੜਕ 'ਤੇ ਚੜ੍ਹ ਗਏ ਜਿਸ 'ਤੇ ਉਹਨਾਂ ਲੋਕਾਂ ਨੂੰ ਉੱਥੇ ਗੱਡੀ ਵਿੱਚ ਹੀਰੇ ਲੈਣ ਜੋ ਗੱਡੀ ਹੀਰੇ ਲੈਣ ਆਉਂਦੀ ਸੀ। ਵੱਲ ਖਾਂਦੀ ਸੜਕ 'ਤੇ ਉਹ ਹੌਲੀ-ਹੌਲੀ ਇੱਧਰ-ਉੱਧਰ ਨਿਗਾਹ ਮਾਰਦੇ ਅੱਗੇ ਵਧਣ ਲੱਗੇ। ਇੱਕ ਘੰਟਾ ਉਹ ਇਸ ਤਰ੍ਹਾਂ ਚੱਲਦੇ ਰਹੇ। ਥੋੜ੍ਹਾ ਅੱਗੇ ਜਾ ਕੇ ਪਹਾੜੀ ਲੋਕਾਂ ਦੇ ਕੁਝ ਕੁ ਵਿਰਲੇ-ਵਿਰਲੇ ਘਰ ਆਉਣ ਲੱਗੇ। ਉਹਨਾਂ ਦੇਖਿਆ ਕਿ ਅੱਗੇ ਜਾ ਕੇ ਸੜਕ ਦੋ ਹਿੱਸਿਆਂ ਵਿੱਚ ਪਾਟ ਗਈ। ਕੁੰਵਰ ਬੋਲਿਆ, ਹੁਣ ਕੀ ਕੀਤਾ ਜਾਵੇ, ਕਿਸ ਪਾਸੇ ਜਾਵਾਂਗੇ? ਹੇਮਾ ਬੋਲੀ, ਹਾਂ, ਰਸਤੇ ਵੀ ਦੋ ਹੋ ਗਏ। ਡੋਰਾ ਨੇ ਬਾਹਰ ਦੇਖਿਆ ਕਿ ਥੋੜ੍ਹੀ ਦੂਰ ਦੋ ਔਰਤਾਂ ਕਿਸੇ ਪਾਸੇ ਜਾਣ ਲਈ ਬੈਠੀਆਂ ਕਿਸੇ ਵਾਹਨ ਦਾ ਇੰਤਜ਼ਾਰ ਕਰ ਰਹੀਆਂ ਸਨ। ਉਸ ਨੇ ਕੁੰਵਰ ਨੂੰ ਕਿਹਾ ਕਿ ਕਿਉਂ ਨਾ ਇਹਨਾਂ ਕੋਲੋਂ ਰਸਤਾ ਪੁੱਛ ਲਿਆ ਜਾਵੇ। ਕੁੰਵਰ ਪ੍ਰਤਾਪ: ਹਾਂ, ਇਹ ਸੰਭਵ ਹੈ। ਉਹਨਾਂ ਨੇ ਉਹਨਾਂ ਦੋਵਾਂ ਮਾਤਾ ਨੂੰ ਰਸਤੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਇੱਕ ਰਸਤਾ ਸ਼ਹਿਰ ਨੂੰ ਜਾਂਦਾ ਹੈ ਤੇ ਦੂਜਾ ਇੱਕ ਫੈਕਟਰੀ ਨੂੰ ਜਾਂਦਾ ਹੈ, ਜਿੱਥੇ ਉਹ ਕਾਫੀ ਸਮੇਂ ਤੋਂ ਕੰਮ 'ਤੇ ਲੱਗੀਆਂ ਹਨ। ਕੁੰਵਰ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਜੇਕਰ ਉਹਨਾਂ ਨੂੰ ਮਦਦ ਦੀ ਲੋੜ ਹੋਵੇ ਤਾਂ ਉਹ ਉਹਨਾਂ ਨੂੰ ਉਸ ਜਗ੍ਹਾ 'ਤੇ ਛੱਡ ਸਕਦਾ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਉਹਨਾਂ ਨੂੰ ਲੈਣ ਲਈ ਇੱਕ ਗੱਡੀ ਆਵੇਗੀ ਜੋ ਹਮੇਸ਼ਾ ਆਉਂਦੀ ਹੈ, ਉਹ ਉਸ 'ਤੇ ਚਲੀ ਜਾਣਗੀਆਂ। ਉਹ ਉਹਨਾਂ ਦਾ ਧੰਨਵਾਦ ਕਰਕੇ ਸ਼ਹਿਰ ਵਾਲੀ ਸੜਕ ਨੂੰ ਪੈ ਗਏ। ਉਹ ਥੋੜ੍ਹੀ ਅੱਗੇ ਹੀ ਗਏ ਸਨ ਕਿ ਰਸਤੇ ਵਿੱਚ ਜਾਂਦੇ-ਜਾਂਦੇ ਹੇਮਾ ਨੇ ਕਿਹਾ ਕਿ ਆਪਾਂ ਇਹ ਰਸਤਾ ਹੀ ਕਿਉਂ ਚੁਣਿਆ? ਆਪਾਂ ਨੂੰ ਕੀ ਪੱਕਾ ਪਤਾ ਕਿ ਆਪਾਂ ਨੂੰ ਸ਼ਹਿਰ ਵੱਲ ਜਾਣਾ ਚਾਹੀਦਾ ਜਾਂ ਫਿਰ ਉੱਥੇ ਕੁਝ ਮਿਲੇਗਾ। ਡੋਰਾ ਬੋਲੀ, ਹਾਂ, ਮੈਂ ਵੀ ਇਹੀ ਸੋਚ ਰਹੀ ਹਾਂ। ਕੁੰਵਰ ਨੇ ਗੱਡੀ ਰੋਕ ਲਈ। ਉਸਨੇ ਕਿਹਾ, ਫਿਰ ਹੋਰ ਕੀ ਕਰੀਏ? ਦੂਜਾ ਰਸਤਾ ਤਾਂ ਕਿਸੇ ਫੈਕਟਰੀ ਨੂੰ ਜਾ ਰਿਹਾ, ਉਸ 'ਤੇ ਵੀ ਆਪਾਂ ਕੀ ਕਰਾਂਗੇ? ਡੋਰਾ ਬੋਲੀ, ਆਪਾਂ ਉਹਨਾਂ ਨੂੰ ਫੈਕਟਰੀ ਬਾਰੇ ਵੀ ਪੁੱਛਣਾ ਸੀ ਕਿ ਕਿਸ ਚੀਜ਼ ਦੀ ਫੈਕਟਰੀ ਹੈ, ਕੀ ਪਤਾ ਕੋਈ ਰਾਹ ਹੀ ਮਿਲ ਜਾਂਦਾ।
ਉਹਨਾਂ ਗੱਡੀ ਫਿਰ ਵਾਪਸ ਮੋੜ ਲਈ ਤੇ ਦੁਬਾਰਾ ਉਸ ਚੌਂਕ ਵਿੱਚ ਆ ਕੇ ਇੱਕ ਪਾਸੇ ਖੜ੍ਹ ਕੇ ਦੇਖਿਆ ਕਿ ਉੱਥੇ ਹੋਰ ਔਰਤਾਂ ਵੀ ਆ ਗਈਆਂ ਸਨ, ਜੋ ਸਾਰੀਆਂ ਹੀ ਫੈਕਟਰੀ ਵਿੱਚ ਕੰਮ ਕਰਦੀਆਂ ਸਨ। ਇੱਕ ਗੱਡੀ ਉਹਨਾਂ ਕੋਲ ਆਈ ਤੇ ਉਹਨਾਂ ਨੂੰ ਉੱਥੋਂ ਲੈ ਗਈ। ਇੱਧਰ ਇਹਨਾਂ ਨੇ ਵੀ ਉਹਨਾਂ ਪਹਾੜੀ ਔਰਤਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਕਾਫੀ ਦੂਰ ਜਾ ਕੇ ਦੇਖਿਆ ਕਿ ਬਾਹਰ ਵਾਰ ਇੱਕ ਫੈਕਟਰੀ ਬਣੀ ਹੋਈ ਹੈ, ਜਿੱਥੇ ਉਹ ਆਪਣੀ ਗੱਡੀ ਵਿੱਚੋਂ ਉਤਰ ਕੇ ਅੰਦਰ ਜਾਣ ਲੱਗਾ। ਕੁੰਵਰ ਨੇ ਆਪਣੀ ਗੱਡੀ ਪਿੱਛੇ ਹੀ ਰੋਕ ਲਈ। ਉਹ ਪੈਦਲ ਚੱਲ ਕੇ ਨੇੜੇ ਆਉਣ ਲੱਗੇ। ਆਸ-ਪਾਸ ਦਾ ਇਲਾਕਾ ਸੁੰਨਾ ਹੀ ਸੀ। ਉੱਥੇ ਕੁਝ ਕੁ ਗੱਡੀਆਂ ਹੀ ਮਾਲ ਢੋਂਦੀਆਂ ਸਨ। ਉਹ ਲੁੱਕ ਕੇ ਦੇਖ ਰਹੇ ਸਨ। ਅੰਦਰੋਂ ਕੋਈ ਸਮਾਨ ਡੱਬਿਆਂ ਵਿੱਚ ਲਿਆ ਕੇ ਲੋਡ ਕੀਤਾ ਜਾ ਰਿਹਾ ਸੀ। ਡੋਰਾ ਬੋਲੀ, ਇਹ ਕਿਸ ਦੀ ਫੈਕਟਰੀ ਹੋਵੇਗੀ? ਇੱਥੇ ਕੀ ਕੰਮ ਚੱਲਦਾ ਹੈ? ਕੁੰਵਰ, ਪਤਾ ਨਹੀਂ, ਦੇਖਣਾ ਪਵੇਗਾ ਕਿ ਅਸੀਂ ਅੰਦਰ ਵੀ ਜਾ ਸਕਦੇ ਹਾਂ ਜਾਂ ਨਹੀਂ। ਹੇਮਾ, ਕਿਉਂ ਨਾ ਇਹ ਮਾਲ ਢੋਣ ਵਾਲਿਆਂ ਤੋਂ ਪੁੱਛਿਆ ਜਾਵੇ? ਜੇਕਰ ਉਹਨਾਂ ਔਰਤਾਂ ਦੇ ਵਾਪਸ ਆਉਣ ਦਾ ਇੰਤਜ਼ਾਰ ਕੀਤਾ ਤਾਂ ਸਾਰਾ ਦਿਨ ਇੱਥੇ ਹੀ ਗੁਜ਼ਾਰਨਾ ਪਊ। ਕੁੰਵਰ ਬੋਲਿਆ, ਹਾਂ, ਮੈਂ ਪੁੱਛ ਕੇ ਆਇਆ। ਉਹ ਉੱਧਰ ਜਾਣ ਲੱਗਿਆ ਤਾਂ ਇੱਕ ਵੱਡੀ ਗੱਡੀ ਕਿਸੇ ਪਾਸਿਓਂ ਆਈ। ਉਹ ਦੁਬਾਰਾ ਫਿਰ ਉਹਨਾਂ ਕੋਲ ਆ ਕੇ ਲੁਕ ਗਿਆ। ਉਹਨਾਂ ਤਿੰਨਾਂ ਨੇ ਦੇਖਿਆ ਕਿ ਗੱਡੀ ਵਿੱਚ ਕੋਈ ਖਾਸ ਜਾਂ ਕੋਈ ਫੈਕਟਰੀ ਦਾ ਮਾਲਕ ਆਇਆ ਹੋਵੇਗਾ। ਗੱਡੀ ਸਿੱਧਾ ਅੰਦਰ ਹੀ ਚਲੀ ਗਈ ਤੇ ਗੇਟ ਬੰਦ ਹੋ ਗਿਆ। ਇੰਨੇ ਵਿੱਚ ਮਾਲ ਢੋਣ ਵਾਲੀਆਂ ਗੱਡੀਆਂ ਵੀ ਚਲੀਆਂ ਗਈਆਂ। ਕੁੰਵਰ, ਚਲੋ ਵਾਪਸ, ਐਵੇਂ ਕਿਸੇ ਨਵੇਂ ਪੰਗੇ 'ਚ ਫਸ ਜਾਵਾਂਗੇ। ਵੈਸੇ ਵੀ ਸਾਨੂੰ ਲਾਡੋ ਦਾ ਧਿਆਨ ਹੋਣਾ ਚਾਹੀਦਾ। ਹੇਮਾ, ਹਾਂ, ਸਾਨੂੰ ਆਪਣਾ ਵਕਤ ਬਰਬਾਦ ਨਹੀਂ ਕਰਨਾ ਚਾਹੀਦਾ। ਡੋਰਾ ਕੋਲ ਹੀ ਸੋਚਾਂ ਵਿੱਚ ਖੜ੍ਹੀ ਹੋਈ ਸੀ। ਉਹ ਕੁਝ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹੇਮਾ ਨੇ ਉਸ ਨੂੰ ਹਿਲਾ ਕੇ ਉੱਥੋਂ ਚੱਲਣ ਲਈ ਕਿਹਾ। ਉਹ ਵਾਪਸ ਆ ਕੇ ਆਪਣੀ ਗੱਡੀ ਵਿੱਚ ਬੈਠ ਗਏ ਤੇ ਦੁਬਾਰਾ ਗੱਡੀ ਸਟਾਰਟ ਕਰ ਦੂਸਰੇ ਰਸਤੇ ਪੈਣ ਲਈ ਹੌਲੀ-ਹੌਲੀ ਗੱਡੀ ਤੋਰੀ। ਹੇਮਾ ਨੇ ਫਿਰ ਪਿੱਛੇ ਮੁੜ ਕੇ ਡੋਰਾ ਵੱਲ ਦੇਖਿਆ। ਹੇਮਾ, ਡੋਰਾ, ਕੀ ਹੋਇਆ? ਕੀ ਸੋਚ ਰਹੀ ਹੈ? ਡੋਰਾ ਬੋਲੀ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਇਹ ਗੱਡੀ ਪਹਿਲਾਂ ਵੀ ਕਿਤੇ ਦੇਖੀ ਹੈ ਜਾਂ ਆਪਣੇ ਕਿਸੇ ਕੋਲ ਹੋਵੇ। ਉਸ ਦੀ ਗੱਲ ਸੁਣ ਕੁੰਵਰ ਨੇ ਫਿਰ ਗੱਡੀ ਰੋਕ ਲਈ ਤੇ ਉਹ ਵੀ ਗੱਡੀ ਬਾਰੇ ਸੋਚਣ ਲੱਗਿਆ ਕਿ ਯਾਦ ਕਰਨ ਲੱਗਿਆ ਕਿ ਉਹਨਾਂ ਦੇ ਕਿਸ ਕੋਲ ਹੋਵੇਗੀ। ਕੁਝ ਸਮਾਂ ਬਾਅਦ ਉਸ ਨੂੰ ਯਾਦ ਆਇਆ। ਹਾਂ, ਬੋਲਿਆ, ਹਾਂ ਡੋਰਾ, ਇਹ ਗੱਡੀ ਤਾਂ ਜ਼ਿਆਦਾਤਰ ਉਮਾ ਲੈ ਕੇ ਆਉਂਦੀ ਹੁੰਦੀ ਸੀ। ਜਦੋਂ ਉਹ ਦੁਰਗਾ ਨੂੰ ਮਿਲਣ ਹਵੇਲੀ ਆਉਂਦੀ ਸੀ, ਕਈ ਵਾਰ ਉਸ ਕੋਲ ਇਹ ਗੱਡੀ ਵੀ ਹੁੰਦੀ ਸੀ। ਡੋਰਾ ਬੋਲੀ, ਹਾਂ, ਮੈਂ ਵੀ ਇਹੀ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਪਤਾ ਨਹੀਂ ਹੁਣ ਇਸ ਸਮੇਂ ਕਿਸ ਕੋਲੇ ਹੈ। ਉਹਨਾਂ ਦੇਖਿਆ ਕਿ ਫੈਕਟਰੀ ਦਾ ਗੇਟ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਸੀ। ਅੰਦਰ ਜਾਣ ਦੀ ਕੋਈ ਵੀ ਸੰਭਾਵਨਾ ਨਹੀਂ ਸੀ, ਜਿਸ ਕਰਕੇ ਉਹਨਾਂ ਨੇ ਵਾਪਸ ਜਾਣ ਦੀ ਸੋਚੀ, ਜੋ ਸ਼ਾਮ ਨੂੰ ਦੁਬਾਰਾ ਆ ਕੇ ਵੇਖ ਸਕਣ। ਸ਼ਾਮ ਹੋਣ 'ਚ ਵੀ ਹਾਲੇ ਬਹੁਤ ਸਮਾਂ ਸੀ। ਉਹ ਵਾਪਸ ਆਪਣੀ ਹਵੇਲੀ ਆ ਗਏ। ਉਹਨਾਂ ਦੇਖਿਆ ਕਿ ਪੁਲਿਸ ਅਫਸਰ ਵੀ ਉਹਨਾਂ ਦੇ ਘਰ ਆਇਆ ਹੋਇਆ ਸੀ। ਉਹਨੇ ਦੱਸਿਆ ਕਿ ਉਹਨਾਂ ਦੀ ਭਾਲ ਵੀ ਜਾਰੀ ਹੈ, ਉਹ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ। ਕੁੰਵਰ ਤੇ ਹੇਮਾ ਨੇ ਫੈਕਟਰੀ ਵਾਲੀ ਗੱਲ ਉਸ ਨਾਲ ਸਾਂਝੀ ਕੀਤੀ। ਉਹਨਾਂ ਨੇ ਬੈਠ ਕੇ ਸੋਚ ਵਿਚਾਰ ਕਰਨੀ ਸ਼ੁਰੂ ਕੀਤੀ। ਪੁਲਿਸ ਅਫਸਰ ਨੇ ਦੱਸਿਆ ਕਿ ਜਿੰਨੀਆਂ ਵੀ ਫੈਕਟਰੀਆਂ ਸ਼ਹਿਰ ਵਿੱਚ ਹਨ ਜਾਂ ਆਸ-ਪਾਸ ਹਨ, ਉਹਨਾਂ ਨੂੰ ਹਰ ਇੱਕ ਬਾਰੇ ਖ਼ਬਰ ਹੈ, ਪਰ ਇਸ ਬਾਰੇ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਦੀ ਇਹ ਕਿਸੇ ਖੁਫੀਆ ਜਗ੍ਹਾ 'ਤੇ ਹੋਵੇਗੀ। ਇਸ ਦਾ ਮਤਲਬ ਜ਼ਰੂਰ ਉੱਥੇ ਕੋਈ ਗਲਤ ਹੋ ਰਿਹਾ ਜਾਂ ਕੁਝ ਗੈਰ ਕਾਨੂੰਨੀ ਹੋਵੇਗਾ। ਉਹਨਾਂ ਮਿਲ ਕੇ ਸ਼ਾਮ ਨੂੰ ਦੁਬਾਰਾ ਉੱਥੇ ਜਾਣ ਦੀ ਪਲੈਨਿੰਗ ਕੀਤੀ।
ਸ਼ਾਮ ਹੋਈ ਤਾਂ ਉਸ ਪਾਸੇ ਵੱਲ ਦੁਬਾਰਾ ਚੱਲ ਪਏ। ਇਸ ਵਾਰ ਪੁਲਿਸ ਅਫ਼ਸਰ ਵੀ ਤਫ਼ਤੀਸ਼ ਕਰਨ ਲਈ ਉਹਨਾਂ ਦੇ ਨਾਲ ਸੀ। ਉਹ ਚਾਰੇ ਉਸ ਦੇ ਦਿਸ਼ਾ ਵੱਲ ਚੱਲ ਪਏ। ਉਸ ਪਹਾੜੀ ਇਲਾਕੇ ਵਿੱਚੋਂ ਲੰਘਦਿਆਂ ਉਹਨਾਂ ਨੇ ਦੇਖਿਆ ਕਿ ਇੱਕ ਔਰਤ ਪਿੱਤਲ ਦਾ ਘੜਾ ਚੁੱਕੀ ਲੰਘ ਰਹੀ ਸੀ। ਉਹ ਔਰਤ ਵੀ ਕਿਸੇ ਗੱਡੀ ਦੀ ਆਵਾਜ਼ ਸੁਣ ਕੇ ਕਾਹਲੇ ਕਦਮੀਂ ਘਰਾਂ ਵੱਲ ਚੱਲ ਪਈ, ਪਿੱਛੇ ਚਲੀ ਗਈ। ਡੋਰਾ ਬੋਲੀ, ਇਸ ਇਲਾਕੇ ਦੀ ਹੈ ਤੇ ਇੱਥੇ ਰਹਿਣ ਵਾਲੇ ਲੋਕਾਂ ਦੀ ਹਾਲਤ ਤਾਂ ਠੀਕ ਹੀ ਲੱਗ ਰਹੀ ਹੈ, ਪਰ ਇਹ ਔਰਤ ਆਮ ਜਿਹੀ ਨਹੀਂ ਲੱਗ ਰਹੀ, ਉੱਪਰੋਂ ਘੜਾ ਵੀ ਇਸ ਕੋਲੇ ਪਿੱਤਲ ਦਾ ਗਾ। ਕੰਵਰ ਬੋਲਿਆ, ਸਾਨੂੰ ਵੇਖਣਾ ਚਾਹੀਦਾ ਹੈ। ਉਹ ਉਸਦੇ ਗੱਡੀ ਵਿੱਚੋਂ ਉਤਰ ਕੇ ਉਸਦੇ ਮਗਰ ਲੱਗ ਗਏ। ਅੱਗੇ ਜਾ ਕੇ ਉਹ ਇੱਕ ਘਰ ਵਿੱਚ ਚਲੀ ਗਈ। ਉਹਨੇ ਸੋਚਿਆ ਕਿ ਹੁਣ ਕਿਸੇ ਦੇ ਘਰ ਕੀ ਜਾਣਗੇ, ਹੋ ਸਕਦਾ ਅਗਲਾ ਕੋਲ ਹੋਵੇ ਘੜੇ, ਐਵੇਂ ਕੋਈ ਨਵੀਂ ਸਮੱਸਿਆ ਨਾ ਖੜ੍ਹੀ ਹੋ ਜਾਵੇ, ਚਲੋ ਫੈਕਟਰੀ ਵੱਲ ਹੀ ਗੇੜਾ ਮਾਰ ਲਿਆ ਜਾਵੇ। ਉਹਨਾਂ ਨੂੰ ਕੁਝ ਸ਼ੱਕ ਤਾਂ ਹੋਇਆ, ਪਰ ਉਹ ਪਹਿਲਾਂ ਫੈਕਟਰੀ ਵੱਲ ਹੀ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਫੈਕਟਰੀ ਬਾਹਰੋਂ ਬੰਦ ਸੀ, ਉਸ ਨੂੰ ਤਾਲਾ ਲੱਗਿਆ ਹੋਇਆ ਸੀ। ਉਸ ਦੇ ਲੋਹੇ ਦੇ ਗੇਟਾਂ ਅੱਗੇ ਖੜ੍ਹੇ ਕਰਮਚਾਰੀ ਵੀ ਉੱਥੋਂ ਗਾਇਬ ਸਨ। ਕੰਵਰ ਬੋਲਿਆ, ਇਹ ਕੀ ਹੋਇਆ? ਇੰਨੀ ਜਲਦੀ ਇਹ ਕਿਵੇਂ ਬੰਦ ਹੋ ਗਈ? ਸ਼ਾਮ ਹਾਲੇ ਬਾਕੀ ਹੈ। ਡੋਰਾ, ਹੋ ਸਕਦਾ ਇਹ ਜਲਦੀ ਬੰਦ ਹੋ ਜਾਂਦੀ ਹੋਵੇ। ਪੁਲਿਸ ਅਫ਼ਸਰ, ਚਲੋ ਫਿਰ ਪਿੱਛੇ ਉਹਨਾਂ ਘਰਾਂ ਵੱਲ। ਹੇਮਾ ਬੋਲੀ, ਹਾਂ, ਹੋ ਸਕਦਾ ਇੱਥੇ ਕੰਮ ਕਰਨ ਵਾਲੀਆਂ ਉਹ ਔਰਤਾਂ ਤੋਂ ਕੋਈ ਜਾਣਕਾਰੀ ਮਿਲੇ। ਉਹ ਵਾਪਸ ਉਸ ਇਲਾਕੇ ਵੱਲ ਆ ਗਏ ਜਿੱਥੇ ਉਹਨਾਂ ਨੂੰ ਉਹ ਔਰਤ ਮਿਲੀਆਂ ਸਨ। ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਡੋਰਾ ਤੇ ਹੇਮਾ ਗੱਡੀ 'ਚੋਂ ਬਾਹਰ ਜਾ ਕੇ ਪਤਾ ਕਰਨਗੀਆਂ ਤਾਂ ਕਿ ਉਹ ਪੁਲਿਸ ਨੂੰ ਦੇਖ ਕੇ ਕੁਝ ਦੱਸਣ ਤੋਂ ਝਿਜਕ ਹੀ ਨਾ ਜਾਣ। ਡੋਰਾ ਤੇ ਹੇਮਾ ਨੇ ਇੰਝ ਹੀ ਕੀਤਾ। ਗੱਡੀ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਨੇ ਦੇਖਿਆ ਕਿ ਉੱਥੇ ਬਹੁਤ ਘੱਟ ਲੋਕ ਵੱਸਦੇ ਸਨ। ਕੁਝ ਕੁਝ ਲੋਕ ਹੀ ਦਿਖਾਈ ਦਿੱਤੇ, ਬਾਕੀ ਕੰਮਾਂ 'ਤੇ ਗਏ ਹੋਏ ਸਨ। ਇੱਕ ਪਾਸੇ ਜਾ ਉਹਨਾਂ ਨੇ ਦੇਖਿਆ ਕਿ ਇੱਕ ਲੜਕੀ ਮੰਜੇ ਉੱਪਰ ਬੈਠੇ ਹੋਏ ਸੀ, ਉਹ ਆਪਣਾ ਕੋਈ ਕੰਮ ਕਰ ਰਹੀ ਸੀ। ਉਹ ਕਿਸੇ ਨਾ ਕਿਸੇ ਬਹਾਨੇ ਉਸ ਕੋਲੇ ਗਈਆਂ। ਉਹਨਾਂ ਨੂੰ ਰਸਤਾ ਪੁੱਛਣ ਦੇ ਬਹਾਨੇ ਉਸ ਕੋਲੇ ਬੈਠ ਪਾਣੀ ਪੀਤਾ ਤੇ ਹੌਲੀ-ਹੌਲੀ ਪੁੱਛਿਆ ਕਿ ਕੋਈ ਦਿਖਾਈ ਕਿਉਂ ਨਹੀਂ ਦੇ ਰਿਹਾ, ਤਾਂ ਉਸ ਲੜਕੇ ਨੇ ਦੱਸਿਆ ਕਿ ਉਸਦੇ ਪਿਤਾ ਜੀ ਪਸ਼ੂਆਂ ਨੂੰ ਚਾਰ ਲਈ ਗਏ ਹੋਏ ਹਨ, ਮਾਤਾ ਫੈਕਟਰੀ ਵਿੱਚ ਲੱਗੀ ਹੋਈ ਹੈ। ਡੋਰਾ ਬੋਲੀ, ਅੱਛਾ, ਇੱਥੇ ਕੋਈ ਫੈਕਟਰੀ ਵੀ ਹੈ? ਲੜਕੀ, ਹਾਂ, ਹੈ ਨਾ, ਇੱਥੇ ਥੋੜ੍ਹੀ ਦੂਰ 'ਤੇ, ਉੱਥੇ ਹੀ ਉਹਨਾਂ ਨੂੰ ਕੰਮ ਮਿਲਿਆ ਹੋਇਆ ਹੈ। ਹੇਮਾ, ਉੱਥੇ ਕੀ ਕੰਮ ਹੋਵੇਗਾ? ਲੜਕੀ, ਅੰਮਾ ਦੱਸਦੀ ਹੈ ਕਿ ਇੱਥੇ ਗਹਿਣੇ ਬਣਦੇ ਹਨ ਤੇ ਉਹਨਾਂ ਗਹਿਣਿਆਂ ਵਿੱਚ ਮੋਤੀ ਜੜਨ ਦਾ ਕੰਮ ਹੈ। ਹੇਮਾ, ਫਿਰ ਤਾਂ ਉਹਨਾਂ ਨੂੰ ਘਰ ਵਾਪਸ ਆਉਣ ਦੇ ਸਮੇਂ ਦੇਰੀ ਹੋ ਜਾਂਦੀ ਹੋਵੇਗੀ। ਲੜਕੀ, ਨਹੀਂ, ਉਹਨਾਂ ਨੂੰ 7 ਵਜੇ ਵਾਪਸ ਛੱਡ ਜਾਂਦੇ ਹਨ, ਕਦੇ ਕੋਈ ਦੇਰੀ ਨਹੀਂ ਹੋਈ। ਹੇਮਾ ਤੇ ਡੋਰਾ ਨੇ ਇੱਕ ਦੂਜੇ ਨੂੰ ਦੇਖਿਆ। ਉਸ ਲੜਕੀ ਨੂੰ ਸ਼ੁਕਰੀਆ ਬੋਲ ਗੱਡੀ ਵਿੱਚ ਵਾਪਸ ਆ ਗਈਆਂ ਤੇ ਸਾਰੀ ਵਾਰਤਾਲਾਪ ਉਹਨਾਂ ਨੂੰ ਵੀ ਦੱਸੀ। ਹੁਣ ਉਹ ਵੀ ਦੁਬਿਧਾ ਵਿੱਚ ਪੈ ਗਏ ਕਿ ਫੈਕਟਰੀ ਨੂੰ ਆਖਿਰ ਤਾਲਾ ਕਿਉਂ ਲੱਗ ਗਿਆ, ਫਿਰ ਉਹ ਔਰਤਾਂ ਅੰਦਰ ਹੀ ਹਨ ਜਾਂ ਕਿ ਕੀ ਚੱਕਰ ਹੋਵੇਗਾ। ਉਹ ਦੁਬਾਰਾ ਫਿਰ ਉੱਥੇ ਗਏ। ਉਹਨਾਂ ਤੁਰ ਫਿਰ ਕੇ ਫੈਕਟਰੀ ਦੇ ਆਲੇ ਦੁਆਲੇ ਚੱਕਰ ਲਾਉਣ ਲੱਗ ਪਏ। ਚੰਗੀ ਤਰ੍ਹਾਂ ਬਾਹਰੋਂ ਬੰਦ ਕੀਤੀ ਹੋਈ ਫੈਕਟਰੀ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ। ਉੱਥੇ ਕੋਈ ਗੱਡੀ ਆਉਣ ਜਾਣ ਦੇ ਜ਼ਿਆਦਾ ਨਿਸ਼ਾਨ ਵੀ ਨਹੀਂ ਸਨ। ਕੰਵਰ ਬੋਲਿਆ, ਹੁਣ ਕੀ ਕੀਤਾ ਜਾਵੇ? ਪੁਲਿਸ ਅਫ਼ਸਰ, 7 ਵਜੇ ਤੱਕ ਤਾਂ ਇੰਤਜ਼ਾਰ ਕਰਨਾ ਪਵੇਗਾ, ਹੋਰ ਕੋਈ ਹੱਲ ਵੀ ਤਾਂ ਨਹੀਂ। ਉਹਨਾਂ ਨੇ ਸਹਿਮਤੀ ਜਤਾਈ ਤੇ ਉੱਥੇ ਹੀ ਗੱਡੀ ਸਾਈਡ 'ਤੇ ਕਰਕੇ ਉਹਦੇ ਵਿੱਚ ਬੈਠੇ ਸਮਾਂ ਲੰਘਣ ਦਾ ਇੰਤਜ਼ਾਰ ਕਰਨ ਲੱਗੇ।
ਉਹਨਾਂ ਦੇ ਬੈਠੇ-ਬੈਠੇ 7 ਵੀ ਵੱਜ ਗਏ। ਉਹ ਥੋੜ੍ਹੇ ਚੁਕੰਨੇ ਹੋਏ, ਉੱਧਰ ਵੇਖਣ ਲੱਗੇ। ਉਹਨਾਂ ਨੇ ਵੇਖਦਿਆਂ ਵੇਖਦਿਆਂ 7:30 ਵੀ ਹੋ ਗਏ, ਪਰ ਦਰਵਾਜ਼ਾ ਖੁੱਲ੍ਹਣ ਦੀ ਕੋਈ ਥਾਂ ਹੀ ਨਹੀਂ ਸੀ। ਅਖੀਰ ਉਹਨਾਂ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਹੁਣ ਵਾਪਸ ਮੁੜਨਾ ਚਾਹੀਦਾ, ਕਿਉਂਕਿ ਜੰਗਲ ਦਾ ਰਸਤਾ ਹੋਵੇਗਾ ਤੇ ਜ਼ਿਆਦਾ ਹਨੇਰਾ ਪੈਂਦਿਆਂ ਉਹਨਾਂ ਨੂੰ ਮੁਸ਼ਕਲ ਹੋਵੇਗੀ। ਬਾਕੀ ਜੋ ਵੀ ਹੈ ਕੱਲ੍ਹ ਆ ਕੇ ਦੇਖਾਂਗੇ। ਉਹ ਖਾਲੀ ਹੱਥ ਵਾਪਸ ਮੁੜ ਪਏ। ਵਾਰ-ਵਾਰ ਉਸ ਇਲਾਕੇ ਵਿੱਚ ਖਬਰ ਲੈਣੀ ਵੀ ਠੀਕ ਨਹੀਂ ਸੀ। ਰਸਤੇ ਵਿੱਚ ਇੱਕ ਹੋਰ ਲੜਕੀ ਕਿਸੇ ਦਾ ਇੰਤਜ਼ਾਰ ਕਰਦੀ ਹੋਈ ਮਿਲੀ। ਪੁੱਛਣ 'ਤੇ ਪਤਾ ਲੱਗਿਆ ਉਹ ਵੀ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ, ਜੋ ਕਿ ਉਸ ਫੈਕਟਰੀ ਵਿੱਚ ਕੰਮ 'ਤੇ ਗਿਆ ਹੋਇਆ ਸੀ। ਪਰ ਅੱਜ ਉਹਨਾਂ ਵਿੱਚੋਂ ਕੋਈ ਵੀ ਵਾਪਸ ਘਰ ਨਹੀਂ ਆਇਆ ਸੀ। ਇਲਾਕੇ ਵਿੱਚ ਬਾਕੀ ਲੋਕ ਵੀ ਉਹਨਾਂ ਲਈ ਪਰੇਸ਼ਾਨ ਸਨ, ਕਿਉਂਕਿ ਪਹਿਲਾਂ ਅਜਿਹਾ ਕਦੇ ਨਹੀਂ ਸੀ ਹੋਇਆ। ਇੰਨੇ ਨੂੰ ਜ਼ੋਰ ਦੀ ਮੀਂਹ ਪੈਣਾ ਸ਼ੁਰੂ ਹੋ ਗਿਆ। ਉਹਨਾਂ ਦਾ ਰਸਤਾ ਵੀ ਭਿਆਨਕ ਸੀ, ਇਸ ਲਈ ਉਸ ਲੜਕੀ ਨਾਲ ਉਸਦੇ ਘਰ ਵੱਲ ਚਲੇ ਗਏ ਤਾਂ ਜੋ ਕਿ ਕੁਝ ਸਮਾਂ ਉੱਥੇ ਰੁਕ ਸਕਣ। ਜੰਗਲੀ ਖੇਤਰ ਵਿੱਚ ਮੌਸਮ ਵੀ ਜਲਦੀ ਬਦਲ ਜਾਂਦਾ। ਉਸ ਔਰਤ ਦਾ ਬੱਚਾ ਛੋਟਾ ਹੀ ਸੀ, ਜੋ ਕਿ ਬਾਹਰੋਂ ਆਉਂਦੇ ਨਹੀਂ ਦੇ ਉੱਠ ਕੇ ਰੋਣ ਲੱਗ ਪਿਆ। ਨਾਲ ਦੀ ਨਾਲ ਸੁੱਤਾ ਪਿਆ ਸੀ। ਉਸ ਨੂੰ ਚੁੱਕ ਕੇ ਉਹ ਚੁੱਪ ਕਰਾਉਣ ਲੱਗੀ ਤੇ ਇੱਕ ਪਾਸੇ ਚਲੀ ਗਈ। ਇੱਧਰ ਇੱਕ ਪਾਸੇ ਬੈਠੇ ਇਹ ਵੀ ਆਪਸ ਵਿੱਚ ਵਿਚਾਰ ਕਰਨ ਲੱਗੇ। ਡੋਰਾ ਬੋਲੀ, ਪਹਿਲਾਂ ਕਦੇ ਅਜਿਹਾ ਨਹੀਂ ਹੋਇਆ, ਅੱਜ ਇਹ ਘਟਨਾ ਕਿਉਂ ਵਾਪਰੀ? ਇਹਨਾਂ ਨਾਲ ਕੀ ਉਹਨਾਂ ਨੂੰ ਕੋਈ ਸ਼ੱਕ ਹੋ ਗਿਆ ਹੋਵੇ? ਕੁੰਵਰ, ਹੋ ਸਕਦਾ ਉਹਨਾਂ ਨੇ ਸਾਡੀ ਗੱਡੀ ਦੇ ਟਾਇਰਾਂ ਦਾ ਨਿਸ਼ਾਨ ਦੇਖ ਲਏ ਹੋਣ। ਹੇਮਾ ਬੋਲੀ, ਉਹ ਕਿਹੜਾ ਸਾਨੂੰ ਜਾਣਦੇ ਨੇ? ਪੁਲਿਸ ਅਫਸਰ, ਕੀ ਪਤਾ ਜਾਣਦੇ ਹੀ ਹੋਣ ਜਾਂ ਫਿਰ ਕੋਈ ਸ਼ੱਕ ਹੋ ਗਿਆ ਹੋਵੇ, ਚੋਰ ਦੇ ਪੈਰ ਨਹੀਂ ਹੁੰਦੇ। ਕਾਫੀ ਸਮਾਂ ਇੰਤਜ਼ਾਰ ਕਰਦੇ ਰਹੇ, ਪਰ ਬਰਸਾਤ ਲਗਾਤਾਰ ਹੋ ਰਹੀ ਸੀ। ਪਰੇਸ਼ਾਨ ਹੋਈ ਉਹ ਲੜਕੀ ਫਿਰ ਬਾਹਰ ਨਿਗਾਹ ਮਾਰਨ ਲੱਗੀ। ਡੋਰਾ ਉਸ ਨੂੰ ਅੰਦਰ ਲੈ ਆਈ। ਉਹਨਾਂ ਨੇ ਉਸ ਨੂੰ ਭਰੋਸਾ ਦਿਲਾਇਆ ਕਿ ਉਹ ਹਰ ਹਾਲ 'ਚ ਉਸ ਦੀ ਮਦਦ ਕਰਨਗੇ। ਗੱਲਬਾਤ ਕਰਦਿਆਂ ਉਹਨਾਂ ਨੇ ਉਸ ਨੇ ਆਪਣੇ ਬਾਰੇ ਵੀ ਦੱਸਿਆ। ਫਿਰ ਉਹਨਾਂ ਨੇ ਕੁਝ ਖਾਣਾ ਬਣਾਉਣਾ ਸ਼ੁਰੂ ਕੀਤਾ। ਕੁਝ ਖਾਣ ਪੀਣ ਦਾ ਸਮਾਨ ਉਹਨਾਂ ਕੋਲੇ ਗੱਡੀ ਵਿੱਚ ਹੀ ਸੀ। ਰਲ ਮਿਲ ਕੇ ਉਹਨਾਂ ਆਪਣਾ ਪੇਟ ਭਰ ਲਿਆ। ਬਾਹਰ ਬਿਜਲੀ ਲਿਸ਼ਕਦੀ ਰਹੀ। ਬੱਚਾ ਡਰ ਕੇ ਰੋਣ ਲੱਗ ਗਿਆ ਸੀ। ਹੇਮਾ ਤੇ ਡੋਰਾ ਨੇ ਮਿਲ ਕੇ ਉਸਦੇ ਬੱਚੇ ਨੂੰ ਵੀ ਸੰਭਾਲ ਲਿਆ, ਜਿਸ ਕਰਕੇ ਉਹ ਉਹਨਾਂ ਦੀ ਗੋਦ ਵਿੱਚ ਸੌਂ ਗਿਆ। ਮੀਂਹ ਹਟਣ ਦਾ ਇੰਤਜ਼ਾਰ ਕਰਦੇ ਕਰਦੇ ਉਹਨਾਂ ਦੀ ਉੱਥੇ ਬੈਠੇ-ਬੈਠੇ ਵੀ ਅੱਖ ਲੱਗ ਗਈ। ਅੱਧੀ ਰਾਤ ਨੂੰ ਹੇਮਾ ਨੇ ਉੱਠ ਕੇ ਦੇਖਿਆ ਕਿ ਉਹ ਸਾਰੇ ਉੱਥੇ ਹੀ ਸੁੱਤੇ ਹੋਏ ਸਨ। ਉਸਨੇ ਬਾਹਰ ਵੱਲ ਦੇਖਿਆ ਤਾਂ ਮੀਂਹ ਹਟ ਚੁੱਕਿਆ ਸੀ, ਪਰ ਹੁਣ ਵਾਪਸ ਮੁੜਨ ਦਾ ਵਕਤ ਨਹੀਂ ਸੀ। ਫਿਰ ਉਸਨੇ ਸੋਚਿਆ ਕਿ ਅੱਜ ਦੀ ਰਾਤ ਇੱਥੇ ਹੀ ਰੁਕਣਾ ਠੀਕ ਹੈ। ਉਹ ਵੀ ਦੁਬਾਰਾ ਸੌਂ ਗਈ। ਸਾਝਰੇ ਉੱਠ ਕੇ ਉਹ ਲੜਕੀ ਫਿਰ ਬਾਹਰ ਵੱਲ ਤੱਕਣ ਲੱਗੀ। ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਅੰਦਰ ਜਦੋਂ ਉਸਦਾ ਛੋਟਾ ਬੱਚਾ ਉੱਠਿਆ ਤਾਂ ਉਸਦੇ ਰੋਣ ਦੀ ਆਵਾਜ਼ ਸੁਣ ਕੇ ਸਾਰੇ ਉੱਠ ਗਏ। ਆਪਣੇ ਆਪ ਨੂੰ ਉੱਥੇ ਹੀ ਦੇਖ ਕੇ ਉਹ ਥੋੜ੍ਹਾ ਹੈਰਾਨ ਵੀ ਹੋਏ। ਫਿਰ ਉਹਨਾਂ ਉਸ ਕੋਲੇ ਚਾਹ ਪਾਣੀ ਲਈ ਅੱਗੇ ਦੀ ਪਲੈਨਿੰਗ ਕਰਨ ਦੀ ਸੋਚੀ। ਹੁਣ ਕੁੰਵਰ ਤੇ ਪੁਲਿਸ ਵਾਲਾ ਦੋਵੇਂ ਹੀ ਫੈਕਟਰੀ ਵੱਲ ਦੁਬਾਰਾ ਗੇੜਾ ਮਾਰਨ ਚਲੇ ਗਏ। ਹੇਮਾ ਤੇ ਡੋਰਾ ਘਰ ਹੀ ਉਸ ਲੜਕੀ ਕੋਲੇ ਰੁਕ ਗਈਆਂ, ਕਿਉਂਕਿ ਇਕੱਲੀ ਹੋਣ ਦੇ ਕਾਰਨ ਉਹ ਵੀ ਘਬਰਾਈ ਹੋਈ ਸੀ। ਇੰਨੇ ਬਾਹਰ ਕੁਝ ਗੱਡੀਆਂ ਦੀਆਂ ਆਵਾਜ਼ਾਂ ਆਉਣੀਆਂ ਲੱਗੀਆਂ। ਹੇਮਾ ਤੇ ਡੋਰਾ ਨੇ ਆਪਣਾ ਚਿਹਰਾ ਢੱਕ ਲਿਆ ਤੇ ਬਾਹਰ ਦੇਖਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇਖਿਆ ਕਿ ਪਿੰਡ ਦੀਆਂ ਜੋ ਔਰਤਾਂ ਕੰਮ 'ਤੇ ਗਈਆਂ ਹੋਈਆਂ ਸਨ, ਉਹਨਾਂ ਨੂੰ ਵਾਪਸ ਛੱਡ ਦਿੱਤਾ ਗਿਆ ਸੀ, ਪਰ ਦੂਸਰੀ ਗੱਡੀ ਵਿੱਚ ਕੁੰਵਰ ਤੇ ਪੁਲਿਸ ਵਾਲਿਆਂ ਨੂੰ ਉਹਨਾਂ ਗੁੰਡਿਆਂ ਨੇ ਫੜਿਆ ਹੋਇਆ ਸੀ। ਕੁੰਵਰ ਨੇ ਹੇਮਾ ਤੇ ਡੋਰਾ ਨੂੰ ਲੁਕੇ ਰਹਿਣ ਦਾ ਇਸ਼ਾਰਾ ਕੀਤਾ।
ਉਹ ਗੁੰਡੇ ਉਸ ਪਿੱਤਲ ਦੇ ਘੜੇ ਵਾਲੀ ਔਰਤ ਨੂੰ ਵੀ ਲੱਭ ਰਹੇ ਸਨ, ਪਰ ਉਹ ਉਹਨਾਂ ਨੂੰ ਕਿਤੇ ਨਾ ਮਿਲੀ, ਜਿਸ ਕਰਕੇ ਉਹ ਵਾਪਸ ਲੌਟ ਗਏ। ਹੁਣ ਡੋਰਾ ਤੇ ਹੇਮਾ ਇਕੱਲੀਆਂ ਰਹਿ ਗਈਆਂ ਸਨ। ਉਸ ਲੜਕੀ ਦਾ ਘਰ ਵਾਲਾ ਵੀ ਵਾਪਸ ਆ ਚੁੱਕਿਆ ਸੀ। ਉਸ ਲਈ ਉਹਨਾਂ ਦੋਵਾਂ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਇਹ ਸਾਰੇ ਰਾਹੀ ਸਨ, ਮੀਂਹ ਪੈਣ ਕਰਕੇ ਵਾਪਸ ਨਾ ਜਾ ਸਕੇ। ਇਸ ਗੱਲ ਨੂੰ ਉੱਥੇ ਵੀ ਇਹਨਾਂ ਨੂੰ ਰੁਕਣਾ ਪਿਆ। ਡੋਰਾ ਨੇ ਉਸ ਆਦਮੀ ਨੂੰ ਰਾਤ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਫੈਕਟਰੀ ਦਾ ਜੋ ਵੀ ਕੰਮ ਸੀ ਉਹਨਾਂ ਰਾਤ ਹੀ ਨਿਬੇੜਨ ਲਈ ਕਹਿ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਐਮਰਜੈਂਸੀ ਮਾਲ ਚਾਹੀਦਾ ਹੈ। ਇਹ ਦੱਸ ਕੇ ਉਹ ਸੌਣ ਲਈ ਚਲਾ ਗਿਆ। ਹੇਮਾ ਨੇ ਆਪਣੇ ਪਰਸ ਚੁੱਕਿਆ ਤੇ ਡੋਰਾ ਨੂੰ ਕਿਹਾ ਕਿ ਚੱਲ ਹੁਣ ਇੱਥੋਂ ਚੱਲਣਾ ਹੀ ਪਊਗਾ। ਉਹ ਬਾਹਰ ਆ ਗਈਆਂ। ਡੋਰਾ ਬੋਲੀ, ਪਰ ਅਸੀਂ ਕਰਾਂਗੇ ਕੀ? ਹੇਮਾ, ਪਤਾ ਨਹੀਂ, ਪਰ ਉਹਨਾਂ ਨੂੰ ਹੁਣ ਤਾਂ ਬਚਾਉਣਾ ਹੀ ਪਵੇਗਾ। ਡੋਰਾ ਬੋਲੀ, ਉਹ ਕੱਲ੍ਹ ਵਾਲੀ ਔਰਤ ਨੂੰ ਵੀ ਲੱਭ ਰਹੇ ਸਾਨੂੰ, ਪਤਾ ਨਹੀਂ ਕੀ ਚੱਕਰ ਹੈ। ਕਿਉਂ ਨਾ ਉਸ ਘਰ ਵੱਲ ਜਾਇਆ ਜਾਵੇ ਜਿਸ 'ਤੇ ਉਹ ਅੰਦਰ ਵੜੀ ਸੀ। ਹੇਮਾ ਬੋਲੀ, ਉਸ ਨਾਲ ਸਾਨੂੰ ਕੀ ਹੋਵੇਗਾ? ਡੋਰਾ, ਹੋ ਸਕਦਾ ਉਹ ਉਸ ਨੂੰ ਜਾਣਦੀ ਹੋਵੇ। ਹੇਮਾ, ਪਰ ਪਹਿਲਾਂ ਸਾਨੂੰ ਫੈਕਟਰੀ ਵੱਲ ਜਾਣਾ ਚਾਹੀਦਾ ਤਾਂ ਜੋ ਕਿ ਕੁੰਵਰ ਦਾ ਤੇ ਅਫਸਰ ਦਾ ਪਤਾ ਲੱਗ ਸਕੇ। ਉਹ ਉਸ ਰਸਤੇ 'ਤੇ ਹੀ ਪੈ ਗਈਆਂ। ਹੇਮਾ ਨੇ ਦੇਖਿਆ ਕਿ ਉਹਨਾਂ ਦੀ ਗੱਡੀ ਰਾਹ ਵਿੱਚ ਹੀ ਖੜ੍ਹੀ ਸੀ। ਹੇਮਾ ਨੇ ਦਰਵਾਜ਼ਾ ਖੋਲ੍ਹਿਆ, ਦੇਖਿਆ ਚੱਬ ਵਿੱਚ ਹੀ ਸੀ। ਉਹ ਦੋਵੇਂ ਅੰਦਰ ਬੈਠ ਗਈਆਂ। ਹੇਮਾ ਨੇ ਫਟਾਫਟ ਡਰਾਈਵ ਕੀਤੀ, ਫੈਕਟਰੀ ਵਾਲਾ ਰਾਹ ਫੜ ਲਿਆ। ਉੱਥੇ ਪਹੁੰਚਦਿਆਂ ਦੇਖਿਆ ਕਿ ਉਹ ਫਿਰ ਲੌਕ ਸੀ। ਉਹਨਾਂ ਨੇ ਆਸੇ-ਪਾਸੇ ਦੇਖ ਤਾਲਾ ਭੰਨ ਦਿੱਤਾ। ਹੇਮਾ ਨੇ ਆਪਣਾ ਪਿਸਤੌਲ ਹੱਥ ਵਿੱਚ ਸੰਭਾਲਿਆ ਤੇ ਡੋਰਾ ਨੂੰ ਅੰਦਰ ਲੈ ਕੇ ਚਲੀ ਗਈ। ਇੱਧਰ-ਉੱਧਰ ਨਿਗਾਹ ਮਾਰੀ, ਖਾਲੀ ਸੀ, ਮਸ਼ੀਨਾਂ ਹੀ ਸਨ। ਹੇਮਾ ਨੇ ਕਈ ਵਾਰ ਕੁੰਵਰ ਨੂੰ ਆਵਾਜ਼ ਦਿੱਤੀ, ਪਰ ਕੋਈ ਜਵਾਬ ਨਹੀਂ ਮਿਲਿਆ। ਫਿਰ ਉਹਨਾਂ ਨੂੰ ਹਲਕੀ-ਹਲਕੀ ਕਿਸੇ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਉੱਪਰ ਵੱਲ ਜਾਣ ਦੀ ਸੋਚੀ। ਉੱਥੇ ਜਾ ਕੇ ਦੇਖਿਆ ਕਿ ਲਾਡੋ ਉੱਥੇ ਬੰਨ੍ਹੀ ਹੋਈ ਸੀ। ਉਹਨਾਂ ਨੇ ਕਾਹਲ ਨਾਲ ਉਸ ਨੂੰ ਖੋਲ੍ਹਿਆ, ਨੀਚੇ ਲਿਆ ਕੇ ਉਸ ਨੂੰ ਬਾਹਰ ਕੱਢ ਖੁੱਲ੍ਹੀ ਹਵਾ ਦਵਾਈ। ਡੋਰਾ ਨੇ ਉਸ ਨੂੰ ਪਾਣੀ ਪਿਲਾਇਆ। ਲਾਡੋ ਥੋੜ੍ਹਾ ਹੋਸ਼ ਵਿੱਚ ਆ ਗਈ। ਹੇਮਾ ਨੇ ਉਸ ਨੂੰ ਉਹਨਾਂ ਲੋਕਾਂ ਬਾਰੇ ਪੁੱਛਿਆ। ਉਸ ਨੇ ਕਿਹਾ ਕਿ ਉਹ ਕੋਈ ਵਿਦੇਸ਼ੀ ਲੋਕ ਸਨ ਜੋ ਰਾਤ ਕੋਈ ਸ਼ੱਕ ਹੋਣ 'ਤੇ ਆਪਣਾ ਕੰਮ ਪੂਰਾ ਕਰਵਾ ਕੇ ਭੱਜ ਗਏ। ਉਹਨਾਂ ਦੇ ਗੁੰਡੇ ਇੱਥੇ ਹੀ ਕਿਸੇ ਲੜਕੀ ਦੀ ਭਾਲ ਵਿੱਚ ਲੱਗੇ ਹੋਏ ਹਨ ਜੋ ਉਹਨਾਂ ਦਾ ਕੋਈ ਸਮਾਨ ਚੋਰੀ ਕਰਕੇ ਲਿਜਾ ਚੁੱਕੀ ਹੈ। ਡੋਰਾ ਬੋਲੀ, ਕੀ ਤੂੰ ਉਹਨਾਂ ਲੋਕਾਂ ਨੂੰ ਦੇਖਿਆ? ਲਾਡੋ, ਹਾਂ, ਪਰ ਮੈਨੂੰ ਤਾਂ ਬੰਨ੍ਹ ਕੇ ਰੱਖਿਆ ਹੋਇਆ ਸੀ। ਪਰ ਇਹ ਉਹੀ ਲੋਕੀ ਸਨ ਜਿਨ੍ਹਾਂ ਨੇ ਖੋਹ ਵਿੱਚੋਂ ਹੀਰੇ ਕਢਵਾਏ ਸਨ। ਆਪਣੀ ਕਿਸੇ ਪੋਲ ਖੋਲ੍ਹਣ ਦੇ ਡਰੋਂ ਇਹਨਾਂ ਨੇ ਮੈਨੂੰ ਕਿਡਨੈਪ ਕਰ ਲਿਆ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦੀ ਖ਼ਬਰ ਪੁਲਿਸ ਕੋਲੇ ਜਾ ਚੁੱਕੀ ਹੈ। ਹੇਮਾ, ਪਰ ਉਹ ਕੌਣ ਹੋਣਗੇ? ਕੁੰਵਰ ਤੇ ਅਫਸਰ ਕਿੱਦਾਂ ਹੋਣਗੇ? ਕੁੰਵਰ ਤੇ ਅਫਸਰ ਕਿੱਦਾਂ ਹੋਣਗੇ? ਕਿੱਥੇ ਹੋਣਗੇ? ਉਹ ਬੈਠੀ ਸੋਚ ਰਹੀ ਸੀ ਕਿ ਉਸਨੂੰ ਕੁੰਵਰ ਇੱਕ ਪਾਸਿਓਂ ਆਉਂਦਾ ਦਿਖਾਈ ਦਿੱਤਾ। ਹੇਮਾ ਭੱਜ ਕੇ ਉਸ ਕੋਲ ਗਈ। ਉਸਨੇ ਪਾਣੀ ਪੀਂਦੇ ਦੱਸਿਆ ਕਿ ਉਹ ਦੋਵੇਂ ਠੀਕ ਹਨ। ਉਹ ਗੁੰਡਿਆਂ ਨਾਲ ਦੋ ਹੱਥ ਕਰਕੇ ਬਚ ਨਿਕਲੇ। ਪੁਲਿਸ ਅਫਸਰ ਉਹਨਾਂ ਨੂੰ ਉਹਨਾਂ ਦੀ ਗੱਡੀ ਵਿੱਚ ਹੀ ਸੁੱਟ ਕੇ ਸ਼ਹਿਰ ਲਿਜਾ ਚੁੱਕਿਆ ਹੈ। ਡੋਰਾ ਬੋਲੀ, ਸਾਨੂੰ ਫੈਕਟਰੀ ਨੂੰ ਥੋੜ੍ਹਾ ਹੋਰ ਧਿਆਨ ਨਾਲ ਦੇਖ ਲੈਣਾ ਚਾਹੀਦਾ, ਹੋ ਸਕਦਾ ਕੋਈ ਹੋਰ ਸੁਰਾਗ ਮਿਲ ਜਾਵੇ। ਕੁੰਵਰ, ਹਾਂ ਠੀਕ ਹੈ, ਚਲੋ ਅੰਦਰ, ਮੈਂ ਵੀ ਦੇਖਦਾ ਹਾਂ। ਉਹ ਦੋਵੇਂ ਅੰਦਰ ਚਲੇ ਗਏ। ਦੇਖਣ ਲੱਗੇ ਤਾਂ ਉਹਨਾਂ ਨੂੰ ਇੱਕ ਹੋਰ ਗੱਡੀ ਦਾ ਹਾਰਨ ਸੁਣਾਈ ਦਿੱਤਾ। ਕੋਈ ਹੋਰ ਉਹਨਾਂ ਵੱਲ ਆ ਰਿਹਾ ਸੀ। ਉਹ ਇੱਕ ਦੂਜੇ ਵੱਲ ਦੇਖਣ ਲੱਗੇ।
ਉਹ ਇੱਕ ਦੂਜੇ ਵੱਲ ਦੇਖਣ ਲੱਗੇ। ਉਹ ਲਾਡੋ ਨੂੰ ਨਾਲ ਲੈ ਕੇ ਗੇਟ ਪਿੱਛੇ ਲੁਕ ਗਏ ਤੇ ਚੋਰੀਓਂ ਤੱਕਣ ਲੱਗੇ, ਅਖੀਰ ਗੱਡੀ 'ਤੇ ਹੁਣ ਕੌਣ ਆ ਰਿਹਾ? ਜਦੋਂ ਗੱਡੀ ਉਹਨਾਂ ਦੇ ਨੇੜੇ ਆ ਕੇ ਰੁਕੀ ਤਾਂ ਹੇਮਾ ਨੇ ਦੇਖਿਆ ਕਿ ਇਹ ਤਾਂ ਉਸਦੇ ਪਿਤਾ ਜੀ ਦੀ ਗੱਡੀ ਹੈ। ਉਹ ਸਾਰੇ ਬਾਹਰ ਆ ਗਏ। ਉਹਨਾਂ ਨੇ ਦੇਖਿਆ ਕਿ ਉਦੇ ਸਿੰਘ ਤੇ ਭੈਰਵੀ ਗੱਡੀ ਵਿੱਚੋਂ ਬਾਹਰ ਨਿਕਲੇ। ਭੈਰਵੀ ਨੇ ਭਰੀਆਂ ਅੱਖਾਂ ਨਾਲ ਹੇਮਾ ਨੂੰ ਪੁੱਛਿਆ, ਉਹ ਇੱਥੇ ਕੀ ਕਰ ਰਹੇ ਹਨ? ਕੀ ਉਹਨਾਂ ਨੂੰ ਕੁਝ ਮਿਲਿਆ ਇੱਥੋਂ? ਤਾਂ ਹੇਮਾ ਨੇ ਦੱਸਿਆ, ਇੱਥੇ ਲਾਡੋ ਨੂੰ ਬੰਨ੍ਹਿਆ ਹੋਇਆ ਸੀ, ਉਹਨਾਂ ਨੇ ਉਹ ਇਸ ਨੂੰ ਛੁਡਾ ਲਿਆ ਤੇ ਦੁਬਾਰਾ ਹੁਣ ਅੰਦਰ ਜਾ ਰਹੇ ਸੀ ਤਾਂ ਕਿ ਕੋਈ ਹੋਰ ਜਾਂਚ ਪੜਤਾਲ ਕੀਤੀ ਜਾ ਸਕੇ। ਪਰ ਤੁਸੀਂ ਰੋ ਕਿਉਂ ਰਹੇ ਹੋ? ਭੈਰਵੀ ਉਸ ਨੂੰ ਬਿਨਾਂ ਜਵਾਬ ਦਿੱਤੇ ਫਟਾਫਟ ਉੱਥੋਂ ਫੈਕਟਰੀ ਦੇ ਅੰਦਰ ਭੱਜ ਗਈ ਤੇ ਕਮਲਿਆਂ ਵਾਂਗ ਕਿਸੇ ਨੂੰ ਲੱਭਣ ਲੱਗ ਗਈ। ਹੇਮਾ ਨੇ ਆਪਣੇ ਪਿਤਾ ਨੂੰ ਪੁੱਛਿਆ ਕਿ ਇਹ ਕੀ ਹੋ ਰਿਹਾ ਤਾਂ ਉਸਨੇ ਹੇਮਾ ਨੂੰ ਦੱਸਿਆ, ਉਸਦੀ ਦਾਦੀ ਦੀ ਆਵਾਜ਼ ਵਾਪਸ ਆ ਗਈ ਹੈ। ਹੇਮਾ ਹੈਰਾਨੀ ਨਾਲ, ਫਿਰ ਦੀਦੀ ਇੱਥੇ ਕੀ ਲੱਭ ਰਹੇ ਹਨ? ਇੱਥੇ ਭੈਰਵੀ ਨੇ ਅੰਦਰੋਂ ਆਵਾਜ਼ ਦਿੱਤੀ, ਮਾਂ, ਮਾਂ। ਸਾਰੇ ਉਸਦੀ ਆਵਾਜ਼ ਸੁਣ ਕੇ ਉਸ ਵੱਲ ਭੱਜ ਗਏ। ਭੈਰਵੀ ਉੱਪਰਲੇ ਪਾਸੇ ਖੜ੍ਹੀ ਹੋਈ ਸੀ। ਜਦੋਂ ਉਹਨਾਂ ਸਾਰਿਆਂ ਨੇ ਉਸ ਕੋਲੇ ਜਾ ਕੇ ਦੇਖਿਆ ਕਿ ਉਹ ਸਾਹਮਣੇ ਕਿਸੇ ਨੂੰ ਤੱਕ ਰਹੀ ਸੀ। ਸਾਹਮਣੇ ਉਸਦੀ ਮਾਂ ਲਕਸ਼ਮੀ ਸੀ, ਜਿਸ ਨੂੰ ਦੇਖ ਕੇ ਭਾਵੁਕ ਹੁੰਦੀ ਹੇਮਾ ਉੱਥੇ ਹੀ ਡਿੱਗ ਪਈ। ਉਦੇ ਸਿੰਘ ਵੀ ਉਸ ਕੋਲੇ ਬੈਠ ਗਿਆ। ਕੁੰਵਰ ਨੇ ਉਸ ਨੂੰ ਸੰਭਾਲਿਆ। ਡੋਰਾ ਭੈਰਵੀ ਨਾਲ ਅੱਗੇ ਵਧਣ ਲੱਗੀ। ਉਹਨਾਂ ਨੇ ਮਿਲ ਕੇ ਮਾਂ ਦੇ ਬੰਨ੍ਹੇ ਹੋਏ ਹੱਥ ਪੈਰ ਖੋਲ੍ਹੇ। ਭੈਰਵੀ ਇੱਕਦਮ ਆਪਣੀ ਮਾਂ ਨੂੰ ਲਿਪਟ ਗਈ। ਲਕਸ਼ਮੀ ਨੇ ਬੜੀ ਹਿੰਮਤ ਤੇ ਹਲੀਮੀ ਨਾਲ ਉਸ ਨੂੰ ਸੰਭਾਲਦੇ ਹੋਏ ਚੁੱਪ ਕਰਾਇਆ ਤੇ ਕਿਹਾ ਕਿ ਉਹ ਬਿਲਕੁਲ ਠੀਕ ਤੇ ਸਹੀ ਸਲਾਮਤ ਹੈ। ਫਿਰ ਉਹ ਹੇਮਾ ਤੇ ਉਦੇ ਸਿੰਘ ਕੋਲ ਆਈ, ਜੋ ਗੁੰਮ ਜਿਹੇ ਹੋ ਕੇ ਉਸ ਨੂੰ ਦੇਖ ਰਹੇ ਸੀ। ਲਕਸ਼ਮੀ ਨੇ ਪਿਆਰ ਨਾਲ ਹੇਮਾ ਕੋਲੇ ਬੈਠ ਉਸ ਨੂੰ ਆਪਣੀ ਗੋਦੀ ਵਿੱਚ ਲਿਆ ਤੇ ਉਸਦੇ ਮੋਢੇ ਨੂੰ ਸਹਿਲਾਉਣ ਲੱਗੀ। ਕੁਝ ਸਮੇਂ ਬਾਅਦ ਹੇਮਾ ਵੀ ਸੁਸਕੀਆਂ ਭਰਨ ਲੱਗੀ। ਉਦੇ ਸਿੰਘ ਨੇ ਨੀਵੀਂ ਪਾ ਲਈ, ਹੱਥ ਜੋੜ ਲਕਸ਼ਮੀ ਤੋਂ ਮਾਫ਼ੀ ਮੰਗਣ ਲੱਗਿਆ। ਲਕਸ਼ਮੀ ਨੇ ਉਸ ਨੂੰ ਡਾਂਟ ਕੇ ਕਿਹਾ, ਕੀ ਬੋਲ ਰਹੇ ਹੋ? ਜੋ ਪਰਮਾਤਮਾ ਦਾ ਹੁਕਮ ਸੀ ਉਹੀ ਹੋਇਆ। ਫਿਰ ਵੀ ਮਿਲਣਾ ਤਾਂ ਲਿਖਿਆ ਹੀ ਸੀ ਉਹਨਾਂ ਨੇ। ਅੱਜ ਸਾਰੇ ਸਹੀ ਸਲਾਮਤ ਇੱਕ ਦੂਜੇ ਦੇ ਸਾਹਮਣੇ ਹਾਂ, ਇਹ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਫਿਰ ਕੁੰਵਰ ਨੇ ਉਸ ਤੋਂ ਅਸ਼ੀਰਵਾਦ ਲਿਆ। ਲਕਸ਼ਮੀ ਨੇ ਉਸ ਦਾ ਨਾਮ ਲਿਆ ਤਾਂ ਭੈਰਵੀ ਨੇ ਪੁੱਛਿਆ ਕਿ ਉਸ ਨੂੰ ਕਿਵੇਂ ਪਤਾ ਇਹ ਕੌਣ ਹੈ? ਇਸ 'ਤੇ ਲਕਸ਼ਮੀ ਨੇ ਦੱਸਿਆ ਕਿ ਦੁਰਗਾ ਤੇ ਉਮਾ ਜੋ ਆਪਸ ਵਿੱਚ ਗੱਲਾਂ ਕਰਦੀਆਂ ਰਹਿੰਦੀਆਂ ਸਨ, ਇਹ ਸੁਣਦੀ ਰਹਿੰਦੀ ਸੀ। ਉਹਨਾਂ ਦੀਆਂ ਗੱਲਾਂ ਤੋਂ ਉਸ ਨੂੰ ਘਰ ਦੀ ਖ਼ਬਰਸਾਰ ਮਿਲਦੀ ਰਹਿੰਦੀ ਸੀ। ਉਹ ਅਕਸਰ ਇੱਥੇ ਹੀ ਬਹੁਤ ਕੁਝ ਪਲੈਨ ਕਰਨ ਆਉਂਦੀਆਂ ਸਨ। ਉਦੇ ਸਿੰਘ ਨੇ ਕਿਹਾ ਕਿ ਹੁਣ ਜਲਦੀ ਘਰ ਚਲੋ, ਜੋ ਵੀ ਗੱਲਾਂ ਕਰਨੀਆਂ ਘਰ ਹੋ ਜਾਣਗੀਆਂ, ਪਹਿਲਾਂ ਹੀ ਬਹੁਤ ਸਮਾਂ ਹੋ ਚੁੱਕਿਆ। ਫਿਰ ਲਕਸ਼ਮੀ ਨੇ ਡੋਰਾ ਤੇ ਲਾਡੋ ਵੱਲ ਦੇਖਿਆ, ਪੁੱਛਿਆ, ਇਹ ਕੌਣ ਹਨ? ਤਾਂ ਭੈਰਵੀ ਨੇ ਉਹਨਾਂ ਦੋਵਾਂ ਬਾਰੇ ਦੱਸਿਆ। ਉਹ ਡੋਰਾ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਫਿਰ ਉਹਨਾਂ ਨੇ ਦੱਸਿਆ ਕਿ ਦੁਰਗਾ ਬਹੁਤ ਵਾਰ ਡੋਰਾ ਦਾ ਨਾਮ ਲੈ ਲੈ ਕੇ ਗੁੱਸੇ ਵਿੱਚ ਭੜਕਦੀ ਰਹਿੰਦੀ ਸੀ, ਜਿਸ ਤੋਂ ਮੈਨੂੰ ਪਤਾ ਲੱਗ ਗਿਆ ਸੀ ਡੋਰਾ ਤੇ ਉਸਦੇ ਮਾਂ-ਪਿਓ ਦੀ ਹਿਫਾਜ਼ਤ ਹਲੇ ਵੀ ਮੇਰੇ ਪਰਿਵਾਰ ਨਾਲ ਹੈ ਤੇ ਉਹ ਆਪਣਾ ਵਾਅਦਾ ਇੰਨੇ ਸ਼ਿੱਦਤ ਨਾਲ ਨਿਭਾ ਰਹੇ ਹਨ, ਜਿਸ ਕਰਕੇ ਡੋਰਾ ਦਾ ਨਾਮ ਸੁਣਦੇ ਹੀ ਮੇਰੇ ਕਾਲਜੇ ਵਿੱਚ ਠੰਡ ਪੈ ਜਾਂਦੀ ਸੀ। ਉਹਨਾਂ ਦੇ ਹੁੰਦਿਆਂ ਮੈਨੂੰ ਕੋਈ ਫਿਕਰ ਨਹੀਂ ਸੀ। ਫਿਰ ਉਸ ਨੇ ਡੋਰਾ ਤੇ ਲਾਡੋ ਨੂੰ ਆਪਣੇ ਕਲੇਵੇ ਵਿੱਚ ਲੈ ਲਿਆ ਤੇ ਕਿਹਾ ਕਿ ਉਹ ਸਭ ਤੋਂ ਪਹਿਲਾਂ ਡੋਰਾ ਦੇ ਘਰ ਹੀ ਜਾਵੇਗੀ, ਫਿਰ ਆਪਣੇ ਘਰ ਪੈਰ ਪਾਵੇਗੀ।
ਉਹਨਾਂ ਨੇ ਵੀ ਲਕਸ਼ਮੀ ਦੀ ਗੱਲ ਮੰਨ ਲਈ ਤੇ ਉਦੇ ਸਿੰਘ ਨੇ ਕਿਹਾ ਕਿ ਹੁਣ ਕੋਈ ਸਵਾਲ ਜਵਾਬ ਨਹੀਂ, ਬਾਕੀ ਗੱਲਬਾਤ ਉਹ ਘਰ ਜਾ ਕੇ ਕਰਨਗੇ, ਹੁਣ ਜਲਦੀ ਇੱਥੋਂ ਚੱਲੋ। ਇਹ ਫੈਕਟਰੀ ਵਿੱਚੋਂ ਬਾਹਰ ਆ ਕੇ ਗੱਡੀਆਂ ਵਿੱਚ ਬੈਠ ਗਏ ਤੇ ਪਿੰਡ ਵੱਲ ਨੂੰ ਚੱਲ ਪਏ। ਉਦੇ ਸਿੰਘ, ਲਕਸ਼ਮੀ ਤੇ ਉਸ ਦੀਆਂ ਦੋਨੋਂ ਬੇਟੀਆਂ ਬੈਠ ਗਈਆਂ। ਕੁੰਵਰ ਨਾਲ ਲਾਡੋ ਤੇ ਡੋਰਾ ਬੈਠ ਗਈਆਂ ਸਨ। ਰਸਤੇ ਵਿੱਚ ਉਹੀ ਪਿੰਡ ਫੇਰ ਆਇਆ। ਡੋਰਾ ਨੇ ਦੇਖਿਆ ਕਿ ਉਸ ਪਿੰਡ ਦੇ ਬਾਹਰ ਲਾਡੋ ਦੀ ਮਾਂ ਇੱਕ ਮੰਜੀ 'ਤੇ ਬੈਠੀ ਹੋਈ ਸੀ। ਉਸਨੇ ਕੁੰਵਰ ਦੀ ਗੱਡੀ ਰੋਕਣ ਲਈ ਕਿਹਾ। ਗੱਡੀ ਰੋਕ ਉਸਨੇ ਪੁੱਛਿਆ, ਕੀ ਹੋਇਆ ਡੋਰਾ? ਡੋਰਾ ਬੋਲੀ, ਉਹ ਦੇਖੋ ਲਾਡੋ ਦੀ ਅੰਮਾ। ਉਸ ਦੀ ਗੱਲ ਸੁਣ ਕੇ ਚੁੱਪ ਜਿਹੀ ਬੈਠੀ ਲਾਡੋ ਨੇ ਵੀ ਬਾਹਰ ਵੱਲ ਤੱਕਿਆ ਤਾਂ ਉਸਦਾ ਚਿਹਰਾ ਖਿੜ ਗਿਆ। ਉਹ ਦੋਵੇਂ ਗੱਡੀ 'ਚੋਂ ਬਾਹਰ ਨਿਕਲ ਉਸ ਕੋਲ ਚਲੀਆਂ ਗਈਆਂ। ਉਦਾਸ ਬੈਠੀ ਲਾਡੋ ਦੀ ਮਾਂ ਵੀ ਉਸਨੂੰ ਦੇਖ ਕੇ ਖੁਸ਼ ਹੋਈ। ਡੋਰਾ ਨੂੰ ਕਿਹਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਡੋਰਾ ਬੋਲੀ, ਪਰ ਤੁਸੀਂ ਇੱਥੇ ਕਿਉਂ ਬੈਠੇ ਹੋ? ਤਾਂ ਉਹਨਾਂ ਨੇ ਕਿਹਾ ਕਿ ਬਸ ਘਰ ਚਿੰਤਾ ਹੁੰਦੀ ਸੀ, ਜਿਸ ਕਾਰਨ ਲਾਡੋ ਨੂੰ ਲੱਭਦੀ ਲੱਭਦੀ ਇੱਧਰ ਆ ਗਈ ਤੇ ਇੱਥੇ ਕਿਸੇ ਦਾ ਮੰਜਾ ਖੜ੍ਹਾ ਕੀਤਾ ਹੋਇਆ ਸੀ, ਥੱਕ ਹਾਰ ਕੇ ਬੈਠ ਗਈ, ਤਾਂ ਹੁਣ ਹੌਲੀ ਹੌਲੀ ਅੱਗੇ ਚਲੀ ਜਾਊਗੀ। ਇੰਨੇ ਕੰਵਰ ਪ੍ਰਤਾਪ ਨੇ ਹਾਰਨ ਵਜਾਇਆ, ਤਿੰਨੋਂ ਗੱਡੀ ਲੈ ਕੇ ਚਲੀਆਂ ਗਈਆਂ। ਡੋਰਾ ਨੇ ਪਾਣੀ ਵਾਲੀ ਬੋਤਲ ਬਾਹਰ ਕੱਢ ਕੇ ਲਾਡੋ ਦੀ ਮਾਂ ਨੂੰ ਪਾਣੀ ਪਿਲਾਇਆ। ਉਹਨਾਂ ਨੂੰ ਇੱਕ ਸ਼ੋਰ ਸੁਣਾਈ ਦਿੱਤਾ। ਜਦ ਉਹਨਾਂ ਮੁੜ ਕੇ ਦੇਖਿਆ ਕਿ ਕੋਈ ਔਰਤ ਭੱਜੀ ਆ ਰਹੀ ਸੀ ਤੇ ਉਸਦੇ ਪਿੱਛੇ ਗੁੰਡੇ ਲੱਗੇ ਹੋਏ ਸਨ। ਭੱਜਣ ਕਾਰਨ ਜ਼ਿਆਦਾ ਉਸ ਔਰਤ ਦੇ ਚਿਹਰੇ 'ਤੇ ਪੱਲਾ ਹਟਿਆ ਤਾਂ ਡੋਰਾ ਦੇ ਹੱਥੋਂ ਬੋਤਲ ਛੁੱਟ ਕੇ ਹੇਠਾਂ ਡਿੱਗ ਪਈ। ਇਹ ਦੇਖ ਕੁੰਵਰ ਵੀ ਗੱਡੀ ਵਿੱਚੋਂ ਬਾਹਰ ਆ ਗਿਆ। ਉਸਨੇ ਵੀ ਜਦ ਦੇਖਿਆ ਸਾਹਮਣੇ ਹੱਕਾ ਬੱਕਾ ਰਹਿ ਗਿਆ। ਸਾਹਮਣੇ ਦੁਰਗਾ ਭੱਜੀ ਹੋਈ ਆ ਰਹੀ ਸੀ। ਉਹ ਜਦ ਵੀ ਉਹਨਾਂ ਕੋਲੇ ਆ ਕੇ ਰੁਕੀ ਤਾਂ ਉਹਨਾਂ ਨੂੰ ਦੇਖ ਕੇ ਚੌਂਕ ਗਈ। ਉਸਦੇ ਸਾਹਮਣੇ ਕੁੰਵਰ ਪ੍ਰਤਾਪ ਤੇ ਡੋਰਾ ਵੀ ਪਿੱਛੇ ਗੁੰਡੇ ਸਨ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।